Thank <laughs> you ਹਾਂ ਜੀ ਆ ਸੰਗਤਾਂ ਖਾਲਸਾ ਸਾਜਨਾ ਦਿਵਸ ਮਨਾ ਰਹੀਆਂ ਨੇ ਕਿ ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ ਅੱਜ ਦਾ ਇਤਿਹਾਸ ਕਨਕੜ ਦੀ ਬਾਡੀ ਦੇ ਨਾਲ ਵੀ ਜੁੜਿਆ ਹੋਇਆ ਹੈ ਕਿ ਖਾਲਸਾ ਸੈਨਾ ਦੇ ਬਸ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਕਲਸਤਿਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੇ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਹੂ ਕਰ ਵੀ ਖੁਸ਼ ਹੁੰਦਾ ਹੈ ਕਿਸਾਨ ਵੀ ਖੁਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਕ ਦਿਨ ਹੈਗਾ ਖਾਲਸਾ ਸੈਨਾ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਾਂਤੇ ਕੇਸਗੜ੍ਹ ਸਾਹਿਬ ਵਿਖੇ ਦੂਜੀ ਨਸੀਰ ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਤੀਜੀ ਵਾਰ ਫਿਰ ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰਾਮ ਜੀ ਉੱਥੇ ਉਹਨਾਂ ਨੇ ਗੁਰੂ ਜੀ ਨੇ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਸੰਗਤ ਡਰ ਗਈ ਬਦਨ ਕੀ ਹੋ ਰਿਹਾ ਫਿਰ ਬਾਹਰ ਆ ਕੇ ਕਹਿੰਦੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਨ ਦੀ ਉਠੇ ਉਹਨਾਂ ਨੇ ਆਪਣਾ ਸੀਸ ਪੇਟ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ ਸੈ ਮੁਹੰਮਦ ਜਾਨ ਜੀ ਤੇ ਸੈਬ ਜਾਨ ਜੀ ਪੰਜਾਂ ਨੇ ਆਪਣਾ ਵਾਰੀ-ਵਾਰੀ ਗੁਰੂ ਜੀ ਨੂੰ ਸੀਸ ਪੇਟ ਕੀਤਾ ਗੁਰੂ ਜੀ ਇਹਨਾਂ ਨੂੰ ਉਹਨਾਂ ਨੇ ਪ੍ਰਸ਼ਾਕ ਬਣਾ ਕੇ ਕੰਗਾ ਕੜਾ ਕਸ਼ਹਿਰਾ ਤੇ ਕਿਰਪਾਨ ਦੇ ਧਾਰ ਨਹੀਂ ਕਰਾ ਕੇ ਉਹਨਾਂ ਨੂੰ ਖੰਡੇ ਵੱਡੇ ਦੀ ਪੋਲਸ਼ਾਈ ਤੇ ਪੰਜ ਪਿਆਰਿਆਂ ਦੀ ਪਾਧੀ ਦਿੱਤੀ ਗਈ ਤੇ ਫਿਰ ਆਪ ਹੀ ਉਹਨਾਂ ਕੋਲ ਅਮਰ ਛਕਿਆ ਪਹਿਲਾਂ ਗੁਰੂ ਗੋਬਿੰਦ ਸਿੰਘ ਦੇ ਨਾਮ ਗੋਬਿੰਦ ਰਾਏ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੁਹੰਮਦ ਜਾਨ ਸੈਬ ਜਾਨ ਸੀਗੇ ਉਹਨਾਂ ਦੇ ਨਾਮ ਨਾਲ ਸਿੰਘ ਜੁੜ ਗਿਆ ਜਿਹੜੀ ਇਸ ਤਰੀ ਸੀ ਉਹਨਾਂ ਦੇ ਨਾਂ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਬਾਦੀ ਅੱਜ ਦੇ ਦਿਨ ਜਿਹੜਾ ਹੈ ਆਨੰਦਪੁਰ ਸਾਹਿਬ ਤੋਂ ਦਿੱਤੀ ਗਈ ਹੈ ਦੁੱਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਗਾ ਜਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਇਆ ਬਗਟਾਇਆ ਏ ਮੈਂ ਗਿੱਦੜੋ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝੜਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਉਣ ਲਈ ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਉਣ ਲਈ ਜੋ ਨਾਮ ਪ੍ਰਭੂ ਦਾ ਭੋਲ ਬੈਠੇ ਸੀ ਫਿਰ ਜਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗਵਿੰਦ ਸਿੰਘ ਤੁਹਾਡੀ ਵੱਡੀ ਵਧਾਈ ਏ ਗੁਰੂ ਗਵਿੰਦ ਸਿੰਘ ਜੀ ਤੁਹਾਡੀ ਵੱਡੀ ਵਧਾਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਛੇ ਕੌਮ ਵਿੱਚ ਅਨਖਤੇ ਗੈਰ ਜਗਾਈਏ ਅੱਜ ਇਸ ਮੂਹ ਸੰਗਤਾਂ ਨੂੰ ਖਾਲਸਾ ਸਾਜ ਦਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਅੱਜ ਖਾਲਸਾ ਸਾਜਨ ਅਵਦੇਸ ਸੰਗਤਾਂ ਮਨਾ ਰਹੀਆਂ ਨੇ ਬੜੀ ਖੁਸ਼ੀ ਦੀ ਗੱਲ ਹੈ ਬਹੁਤ ਸੰਗਤਾਂ ਮਿਲੀਆਂ ਮੈਂ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਤੁਸੀਂ ਬੈਠਾ ਉਹਨਾਂ ਨੂੰ ਬਤਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦੇਣਾ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦੇਣਾ ਹੈ ਅਨੰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਤੇ ਇੱਕ ਖਾਲਸਾ ਬਣਿਆ ਸੀ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੀ ਵੀ ਲੋੜ ਹੈ ਆਨੰਦਪੁਰ ਸਾਹਿਬ ਦੇ ਵਾਸੀ ਬਣਦੀ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਾਵਾ ਜਿਹੜਾ ਉਹ ਦੂਸਰਿਆਂ ਵਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਮਰਤਾਰੀ ਪੰਜਾਂ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਪਟੀਕਾ ਲਾਇਆ ਕਿਉਂਕਿ ਅੱਜ ਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜ ਉਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲਾ ਕਰੀਏ ਸਾਨੂੰ ਸੁਪਾਲੀ ਕਰਦੇ ਅੱਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਗੋਲੀ ਚਲਾਈ ਗਈ ਕਿਤੇ ਨਾ ਮਟਪਾ ਉਹ ਜੱਲ੍ਹੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਉਹ ਤਬੱਡਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਨਥੇ ਲੋਕਾਂ ਤੇ ਜਿਹੜੇ ਉਥੇ ਜੱਲ੍ਹੇ ਵਾਲੇ ਬਾਗ ਵਿੱਚ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਹਸ ਕਰਾਇਆ ਤੁਸੀਂ ਕਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ ਤੇ ਜਿਹੜਾ 1978 ਵਾਲਾ ਕਾਂਡਾ ਉਹ ਵੀ ਜੁੜਿਆ ਜਦੋਂ ਨਕਲੀ ਨਿਰੰਕਾਰੀ ਜਿਹੜੇ ਐ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸtare ਬਣਾਉਂਦੇ ਸੀ ਉਹ ਵੀ ਇੱਕ ਇਤਿਹਾਸ ਇਹਦੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਕਹਿ ਸਕਦੇ ਹਾਂ ਸੋ ਮੈਂ ਜਿੱਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹਣਾ ਉੱਥੇ ਕਿਸਾਨ ਵੀਰ ਜਿਹੜੀ ਸੋਨੇ ਵਰਗੀ ਕਣਕ ਜਿਹਨਾਂ ਦੀ ਹੁਣ ਵੇਲੇ ਪੱਕੀ ਹੈ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਹੈ ਉਹ ਵੱਡਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਆ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਆ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਕਿਸਾਨਾਂ ਨਾਲ ਇੰਨਾ ਇੰਸਫੇਰ ਕੀਤੀ ਜਾਵੇ ਔਰ ਪਊਨਤਮਾਨ ਨੂੰ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਜਿੱਤਰਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਸੜਕਾਂ ਨਾ ਮਲਕ ਇਹ ਸੀ ਦਾ ਦਫ਼ਤਰ ਐਮਐਲਏ ਦਾ ਕਿ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਕੋਲ ਜਾ ਕੇ ਪੱਤਰ ਨਾ ਲਾਇਏ ਇਹ ਮੇਰੀ ਮੰਤ ਖਤਰ